ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ ਹੋਵੋਗੇ। ਤੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਤਬਾਹੀ ਮਚਾਈ ਆ। ਅੱਜ ਆਪਾਂ ਗੱਲਬਾਤ ਕਰਦੇ ਹਾਂ ਬਾਈ Mankirt Aulakh. ਸਿਰਾ ਕਰ ਗਿਆ ਬੰਦਾ ਜਮਾਂ, ਬਾਈ ਨੇ ਝੰਡੇ ਕੱਢਤੇ, ਬਾਈ ਐ ਨਿੱਤਰਿਆ ਮੂਹਰੇ ਹੋ ਕੇ ਹਨਾ। ਬਾਕੀ ਕਲਾਕਾਰਾਂ ਨੇ ਐਲਾਨ ਕੀਤੇ ਨੇ ਵੀ ਅਸੀਂ ਉਦਾਂ ਵੀ ਦਸ ਪਿੰਡ ਆਊਟ ਕਰ ਲਾਂਗੇ, ਕੋਈ ਕੁਛ ਕਹਿੰਦਾ ਹਨਾ। ਦਲਜੀਤ ਨੇ ਵੀ ਕਿਹਾ, ਐਮੀ ਵਿਰਕ ਨੇ ਵੀ ਕਿਹਾ, ਹੋਰ ਸਿੰਗਰਾਂ ਨੇ ਵੀ ਕਿਹਾ ਵਾ। ਪਰ ਬਾਈ Mankirt Aulakh ਟ੍ਰੈਂਡਿੰਗ ਚੱਲਦਾ ਵਾ, ਛਾਇਆ ਪਿਆ ਸਾਰੇ ਪਾਸੇ ਬਾਈ। ਫੇਸਬੁੱਕ ਦੇਖ ਲਓ, ਇੰਸਟਾਗ੍ਰਾਮ ਦੇਖ ਲਓ, ਹੋਰ ਸਾਈਡਾਂ ਦੇਖ ਲਓ, YouTube ਦੇਖ ਲਓ, ਬੱਲੇ ਬੱਲੇ ਹੋਈ ਪਈ ਆ ਬਾਈ ਦੀ Mankirt Aulakh ਦੀ। ਗਰਾਊਂਡ ਲੈਵਲ ਤੇ ਬੰਦੇ ਨੇ ਕੰਮ ਕਰਕੇ ਦਿਖਾਇਆ ਤੇ ਪ੍ਰੀਤ ਟਰੈਕਟਰ ਦਿੱਤੇ ਆ ਤੇ ਪ੍ਰੀਤ ਟਰੈਕਟਰਾਂ ਨੇ ਕਹਿੰਦਾ ਮੇਰੀ ਯਾਰੀ ਆ, ਉਹਨਾਂ ਨੇ ਮੈਨੂੰ ਪੰਜਾਹ ਪਰਸੈਂਟ ਡਿਸਕਾਊਂਟ ਤੇ ਟਰੈਕਟਰ ਦਿੱਤੇ ਆ। ਕੁਛ ਯੋਗਦਾਨ ਪ੍ਰੀਤ ਟਰੈਕਟਰ ਵਾਲਿਆਂ ਦਾ ਵੀ ਹੈਗਾ। ਤੇ ਬਾਈ ਨੇ ਕਿਸਾਨਾਂ ਨੂੰ ਵੰਡੇ ਆ ਵੀ ਜਿਹੜੇ ਕਿਸਾਨਾਂ ਦੇ ਟਰੈਕਟਰ ਮੀਂਹ 'ਚ ਰੁੜ ਗਏ ਜਾਂ ਨੁਕਸਾਨ ਹੋ ਗਿਆ ਵੀ ਜ਼ਮੀਨ ਪੱਧਰ ਕਰਨ ਖਾਤਰ, ਤੇ ਬਾਈ ਨੇ ਸਿਰਾ ਕਰਤਾ, ਪੂਰਾ ਟ੍ਰੈਂਡਿੰਗ ਚੱਲਦਾ। ਪੈਸੇ ਵੀ ਬਾਈ ਨੇ ਵੰਡੇ ਆ। ਤੁਸੀਂ ਦੇਖਿਆ ਪਿੰਡੋਂ ਪਿੰਡ ਜਾ ਕੇ ਕਿਸਾਨਾਂ ਨਾਲ ਗੱਲਬਾਤ ਕਰਕੇ ਵੀਰ ਨੇ ਜਿਹੜੇ ਜਿਹਨੇ ਘਰ ਢਹੇ ਸੀ ਉਹਨਾਂ ਨੂੰ ਟਰੈਕਟਰ ਵੀ ਵੰਡਿਆ, ਮਜ਼ਦੂਰ ਵੀ ਵਿੱਚ ਮਜ਼ਦੂਰ ਭਰਾ ਵੀ ਆ, ਉਹਨਾਂ ਨੂੰ ਵੀ ਟਰੈਕਟਰ ਵੰਡੇ ਆ। ਤੇ ਬਾਈ ਨੂੰ ਆਪਾਂ ਸਲੂਟ ਕਰਦੇ ਆ, ਪੂਰਾ ਸਿਰਾ ਜਿਹੜੇ ਗਰਾਊਂਡ ਲੈਵਲ ਤੇ ਬਾਈ ਨੇ ਕੰਮ ਕਰਕੇ ਦਿਖਾਇਆ ਹਨਾ। ਐਲਾਨ ਕਰ ਦਿੰਦੇ ਆ ਬੰਦੇ, ਐਲਾਨ ਤਾਂ ਚਲੋ ਠੀਕ ਆ, ਐਲਾਨ ਕਰਦਾ, ਜਦੋਂ ਪੈਸੇ ਬੰਦਿਆਂ ਤੱਕ ਪਹੁੰਚਣਗੇ, ਜਦੋਂ ਆਪਣਾ ਪਾਣੀ ਕੁਛ ਘੱਟ ਹੋਊਗਾ, ਅਸਲੀ ਨੁਕਸਾਨ ਦਾ ਤਾਂ ਫੇਰ ਪਤਾ ਲੱਗਣਾ। ਉਹ ਦੇਖਾਂ ਕਿੰਨੇ ਕੁ ਬੰਦੇ ਜਾਂਦੇ ਆ। ਪਰ ਬਾਈ Mankirt Aulakh ਨੇ ਸਿਰਾ ਕਰਤਾ ਬੰਦੇ ਨੇ ਹਨਾ। ਤੇ ਜਮਾ ਬੰਦਾ ਨਿੱਤਰ ਗਿਆ ਕਿ ਝੰਡੇ ਕੱਢਤੇ ਬਾਈ ਨੇ, ਸਿਰਾ ਕਰਤਾ ਜਾਣੀ ਯਾਰ। ਜਿੰਨੀ ਤਾਰੀਫ ਮੈਂ ਕਰਾਂ ਉਨੀ ਥੋੜੀ ਆ, ਮੇਰੇ ਕੋਲ ਸ਼ਬਦ ਨਹੀਂ ਹੈਗੇ। ਤੇ ਬਾਈ ਨੇ ਸੌ ਟਰੈਕਟਰ ਦੇਣ ਦਾ ਐਲਾਨ ਕੀਤਾ ਵੀ ਸੌ ਟਰੈਕਟਰ ਵੰਡਾਂਗੇ ਅਸੀਂ, ਵੀ ਸ਼ਾਇਦ ਵੱਧ ਵੀ ਜਾਣ। ਕਹਿੰਦਾ ਮੈਂ ਆਪਦਾ ਪਲਾਟ ਵੀ ਵੇਚ ਦੂੰ ਬਾਈ, ਕਹਿੰਦਾ ਪਲਾਟ ਵੇਚ ਕੇ ਵੀ ਕਹਿੰਦਾ ਪੱਚੀ ਤੀਹ ਕਰੋੜ ਦਾ ਮੇਰਾ ਪਲਾਟ ਵਿਕ ਜੂ, ਫੇਰ ਵੀ ਮੈਂ ਕਹਿੰਦਾ ਦੇ ਦੂੰ। ਚੱਲ ਬੰਦਾ ਦਾ ਜਿਗਰਾ ਚਾਹੀਦਾ। ਇੱਥੇ ਦਸ ਬਥੇਰੇ ਬੰਦੇ ਕਰੋੜਪਤੀ ਪਏ ਨੇ, ਅਰਬਾਂ ਖਰਬਾਂ ਰੁਪਈਆ ਪਿਆ ਬੰਦਿਆਂ ਦੇ ਕੋਲੇ, ਦਸ ਰੁਪਈਏ ਕੱਢ ਕੇ ਰਾਜੀ ਨਹੀਂ ਹੈਗੇ। ਤਾਂ ਫੇਰ ਵੀ ਬਾਈ ਨੇ ਐਡਾ ਜਿਗਰਾ ਕਰਿਆ ਬਈ ਐਂ ਬਣਦਾ ਵਾ। ਇੱਕ ਪੈਸੇ ਦੇਣ ਲੱਗਿਆ ਸੀ, ਮੈਂ ਵੀਹ ਹਜ਼ਾਰ ਫੜਾਤਾ ਯਾਰ, ਕਹਿੰਦਾ ਯਾਰ ਮੈਂ ਪੈਸੇ ਦੋ ਮੈਨੂੰ, ਮੈਂ ਪੰਜਾਹ ਹਜ਼ਾਰ ਮੰਗਿਆ, ਤੁਸੀਂ ਵੀਹ ਫੜਾਈ ਜਾਂਦੇ ਹੋ। ਲੜੇ ਆਪਦੇ ਬੰਦੇ ਨਾਲ ਹਨਾ। ਤੇ ਕਿੰਨਾ ਉਹਨੂੰ ਹੈ ਨਾ ਕਿੰਨਾ ਦਰਦ ਮਹਿਸੂਸ ਹੋਇਆ ਬੰਦੇ ਨੇ, ਐਡਾ ਯਾਰ ਸਟੈਂਡ ਲਿਆ ਨਹੀਂ। ਅੱਜ ਦੇ ਟਾਈਮ ਦੇ ਵਿੱਚ ਦੁਨੀਆ ਮਤਲਬੀ ਹੋਈ ਪਈ ਆ, ਕੋਈ ਕਿਸੇ ਨੂੰ ਪੁੱਛਦਾ ਨਹੀਂ, ਹਰੇਕ ਪਾਸੇ ਠੱਗੀਆਂ ਦੌਰ ਚੱਲਦਾ ਹਨਾ, ਪੈਸਾ ਮੁੱਖ ਹੋ ਗਿਆ। ਪਰ ਬਾਈ ਨੇ ਬਾਈ ਨੂੰ ਗੈਂਗਸਟਰਾਂ ਤੋਂ ਉਹ ਵੀ ਆਏ ਨੇ ਬਈ, ਉਹਨੂੰ ਧਮਕੀਆਂ ਮਿਲੀਆਂ, ਫਿਰ ਵੀ ਬਾਈ ਨੇ ਪਰਵਾਹ ਨਹੀਂ ਕੀਤੀ। ਗਰਾਊਂਡ ਲੈਵਲ ਤੇ ਜਾ ਕੇ ਪੈਸੇ ਬਾਈ ਨੇ ਵੰਡੇ ਆ ਯਾਰ, ਸਿਰਾ ਹੋ ਗਿਆ। ਮੈਂ ਤਾਂ ਬਹੁਤ ਫਿਰ ਵੀ ਕਰੋੜ ਰੁਪਈਆ ਵੰਡਤਾ ਉਹਨੇ ਜਾਣੀ ਪਹਿਲੇ ਦਿਨ। ਫਿਰ ਟਰੈਕਟਰ ਚੱਲ ਰਹੇ ਆ, ਟਰੈਕਟਰ ਵੰਡੀ ਜਾ ਰਹੇ ਆ। ਤੇ ਵੀ ਇੱਕ ਇੱਕ ਥੋੜੀ ਜਿਹੀ ਆਪਣੀ ਸਲਾਹ ਵਾ, ਮੈਂ ਬਾਈ ਨੂੰ ਕਹਿੰਦਾ ਜਿਵੇਂ ਜਿਹੜੇ ਛੋਟੇ ਆਪਣੇ ਕਿਸਾਨ ਹੁੰਦੇ ਆ, ਦੋ ਢਾਈ ਏਕੜ ਵਾਲੇ ਆ ਨਾ, ਉਹਨਾਂ ਨੂੰ ਟਰੈਕਟਰ ਕੋਲ ਹੁੰਦਾ ਨਹੀਂ ਉਹਨਾਂ ਕੋਲ ਵਿਚਾਰਿਆਂ ਕੋਲੇ ਨਾ, ਵੀ ਬੰਦੇ ਸਿਲੈਕਟ ਕਰਕੇ ਉਹਨਾਂ ਨੂੰ ਟਰੈਕਟਰ ਜ਼ਰੂਰ ਦਿਓ, ਦੋ ਢਾਈ ਤਿੰਨ ਕਿੱਲੇ ਵਾਲੇ, ਜਿਹਨਾਂ ਕੋਲ ਘਰ ਦੀ ਪੈਲੀ ਥੋੜੀ ਆ, ਤੇ ਉਹਨਾਂ ਨੂੰ ਟਰੈਕਟਰ ਜ਼ਰੂਰ ਚਾਹੀਦਾ। ਉਹ ਬੰਦਿਆਂ ਕੋਲੋਂ ਟਰੈਕਟਰ ਲੈ ਨਹੀਂ ਸਕਦਾ। ਦੋ ਢਾਈ ਕਿੱਲੇ ਵਾਲੇ ਲਈ ਟਰੈਕਟਰ ਲੈਣਾ ਬਹੁਤ ਵੱਡੀ ਗੱਲ ਹੁੰਦੀ ਆ, ਬਹੁਤ ਮੁਸ਼ਕਲ ਹੋ ਜਾਂਦਾ ਵਾ। ਫੇਰ ਵੀ ਬਾਈ ਲੱਗਿਆ ਹੋਇਆ, ਆਪਾਂ ਉਹਨੂੰ ਸਲੂਟ ਕਰਦੇ ਹਾਂ ਹਨਾ, ਤੇ ਸਪੋਰਟ ਕਰ ਰਹੇ ਆ ਉਹ ਬੰਦੇ, ਪਰ ਕੇ ਦਿੱਤੇ ਜਾਣ ਤਾਂ ਬੜਾ ਵਧੀਆ ਗੱਲ ਆ। ਤੇ ਦੂਜੀ ਗੱਲ ਆਪਾਂ ਸੁਖਬੀਰ ਬਾਦਲ ਦੀ ਕਰਦੇ ਆ। ਸੁਖਬੀਰ ਬਾਦਲ ਵੀ ਟ੍ਰੈਂਡਿੰਗ ਚੱਲਦਾ ਵਾ। ਹੁਣ ਬੰਦੇ ਇੱਥੇ ਕਹਿਣਗੇ ਜੀ ਇਹ ਤਾਂ ਅਕਾਲੀ ਪੱਖੀ ਆ ਜਾਂ ਫਲਾਨਾ, ਇਹਦਾ ਅਕਾਲੀ ਦਲ ਦਾ ਸਪੋਰਟ ਕਰਦਾ ਵਾ, ਇਹਦਾ ਅਕਾਲੀਆਂ ਦਾ ਪੱਖੀ ਆ ਹਨਾ।
ਤੇ ਬੰਦੇ ਕਹਿਣਗੇ ਤਾਂ ਅਕਾਲੀ ਦਲ ਦੀ ਸਪੋਰਟ ਕਰਦਾ, ਅਕਾਲੀ ਦਲ ਪੱਖੀ ਆ। ਵੀਰੇ, ਆਪਾਂ ਸਪੋਰਟ ਕਿਸੇ ਪਾਰਟੀ ਦੀ ਵੀ ਨਹੀਂ ਕਰਦੇ ਹੈਗੇ। ਜਿਹੜੀ ਪਾਰਟੀ ਪੰਜਾਬ ਲਈ ਵਧੀਆ ਕੰਮ ਕਰਦੀ ਆ, ਆਪਾਂ ਉਹਦੀ ਸਪੋਰਟ ਕੀਤੀ ਆ। ਆਮ ਆਦਮੀ ਪਾਰਟੀ ਨੂੰ ਆਪਾਂ ਵੋਟ ਪਾਈ ਆ ਵੀ ਚੱਲ ਵਧੀਆ ਕਰੂਗੀ ਹੈ ਨਾ, ਵੀ ਲਿਆਂਦੀ, ਸਪੋਰਟ ਕੀਤੀ। ਤੇ ਇਸ ਟਾਈਮ ਅਕਾਲੀ ਦਲ ਨੇ ਚੱਲ ਗਲਤੀਆਂ ਹੋਈਆਂ, ਅਕਾਲੀ ਦਲ ਤੋਂ ਬਹੁਤ ਗਲਤੀਆਂ ਹੋਈਆਂ ਨੇ, ਆਪਾਂ ਨੂੰ ਪਤਾ ਵਾ, ਡੇਰੇ ਵਾਲੀ ਹੋ ਗਈ, ਮਾਫੀਨਾਮਾ ਹੋ ਗਿਆ, ਹੋਰ ਵੀ ਹੈਗੀਆਂ ਕਈ ਘਟਨਾਵਾਂ ਹੋਈਆਂ ਨੇ, ਕਰੀਆਂ ਨੇ, ਆਪਾਂ ਉਹ ਵੀ ਮੰਨਦੇ ਆ। ਪਰ ਬਾਈ ਨੇ, ਸੁਖਬੀਰ ਬਾਦਲ ਨੇ ਤੇਲ ਬਹੁਤ ਦਿੱਤਾ ਲੋਕਾਂ ਨੂੰ, ਤੇਲ ਵੰਡਿਆ ਵੀ ਤੁਸੀਂ ਤੇਲ ਲਓ, ਜਿੰਨਾ ਵੀ ਤੇਲ ਆ ਗਿਆ, ਦੇਸੀ ਮਸ਼ੀਨਾਂ ਭੇਜੀਆਂ, ਕੈਸ਼ ਪੈਸਿਆਂ ਦੀ ਸ਼ੁਰੂਆਤ ਉਹਨੇ ਕੀਤੀ, ਲੋਕਾਂ ਨੂੰ ਫੜਾਏ, ਤੁਸੀਂ ਦੇਖੇ ਹੋਣਗੇ ਨਾ। ਇੱਕ ਰੌਲਾ ਪਿਆ ਵੀ ਬੰਦੇ ਕਹਿੰਦੇ ਯਾਰ ਅਕਾਲੀ ਦਲ ਦੇ ਬੰਦੇ ਨੂੰ ਪੈਸੇ ਫੜਾਈ ਜਾਂਦਾ। ਮਗਰੋਂ ਉਹ ਪਿੰਡ ਦੇ ਸਰਪੰਚ ਦੀ ਇੰਟਰਵਿਊ ਆ ਗਈ, ਉਹ ਕਹਿੰਦਾ ਵੀ ਮੈਂ ਅਕਾਲੀ ਨਹੀਂ ਹੈਗਾ, ਮੈਂ ਤਾਂ ਕਾਂਗਰਸੀ, ਸਾਡਾ ਸਾਰਾ ਟੱਬਰ ਇੱਧਰ ਅਕਾਲੀਆਂ ਦਾ ਵੀ ਇਲਾਕਾ ਹੀ ਅਕਾਲੀਆਂ, ਕਾਂਗਰਸੀਆਂ ਦਾ, ਸੌਰੀ, ਵੀ ਕਾਂਗਰਸ ਦੀਆਂ ਇਲਾਕਾ, ਮੈਂ ਤਾਂ ਕਾਂਗਰਸੀ ਸਰਪੰਚ ਆ। ਉਹ ਉਹ ਵੀ ਸਾਫ਼ ਹੋ ਗਿਆ, ਬੰਦਿਆਂ ਨੇ ਬੜੀਆਂ ਵੀਡੀਓ ਘੁਮਾਈ ਹੈ ਨਾ, ਫੋਟੋ ਚੱਕ ਚੱਕ ਵਾਇਰਲ ਕੀਤੀਆਂ। ਪਰ ਬੰਦਾ ਪੈਸੇ ਦਾ ਵੰਡ ਰਿਹਾ ਯਾਰ, ਕਿਵੇਂ ਮਰਜ਼ੀ ਲਾ ਲਓ, ਦਿੰਦਾ ਤਾਂ ਹੈਗਾ। ਆਹ ਦੇ ਟਾਈਮ ਦੇ ਵਿੱਚ ਦੁੱਖ ਦੀ ਮੁਸੀਬਤ ਜਿਹਦਾ ਪਿਆ ਹੋਵੇ ਬੰਦੇ ਨੂੰ, ਕੋਈ ਦਸ ਆਪਾਂ ਕਿਸੇ ਨੂੰ ਦੇ ਦਈਏ, ਔਖੇ ਟਾਈਮ ਕਿਸੇ ਦੀ ਬਾਂਹ ਫੜ ਲਈਏ, ਉਹਨੂੰ ਦੋ ਚਾਰ ਲੱਖ ਰੁਪਏ ਦੇ ਦਈਏ, ਬੰਦਾ ਸਾਰੀ ਉਮਰ ਉਹ ਅਹਿਸਾਨ ਨਹੀਂ ਭੁੱਲਦਾ ਹੈਗਾ ਨਾ। ਅਹਿਸਾਨ ਕੀਤਾ ਯਾਰ ਮੇਰੇ ਫਲਾਣੇ ਬੰਦੇ ਨੇ ਮੇਰੇ ਅਹਿਸਾਨ ਕੀਤਾ ਸੀ। ਉਹ ਬੰਦਿਆਂ ਨੂੰ ਜਿਹੜੇ ਰੁਪਈਏ ਮਿਲੇ ਨੇ ਯਾਰ, ਉਹ ਡਾਇਰੈਕਟ ਮਿਲ ਗਏ। ਸਰੀਕਾ ਸਰਕਾਰ ਕਹਿੰਦੀ ਆ ਹੁਣ ਅਸੀਂ ਵੀਹ ਹਜ਼ਾਰ ਰੁਪਏ ਦੇਵਾਂਗੇ, ਵੀਹ ਹਜ਼ਾਰ ਨਾਲ ਕੀ ਹੁੰਦਾ ਵਾ? ਅਗਲਾ ਸੱਠ ਸੱਤਰ ਦਾ ਠੇਕਾ ਹੀ ਚੱਲਦਾ ਵਾ, ਵੀਹ ਹਜ਼ਾਰ ਨਾਲ ਕੁਛ ਨਹੀਂ ਮਿਲਣਾ। ਮਜ਼ਦੂਰ ਭਰਾਵਾਂ ਲਈ ਹਜੇ ਤੱਕ ਕੋਈ ਐਲਾਨ ਨਹੀਂ ਕੀਤਾ ਹੈਗਾ, ਮਜ਼ਦੂਰ ਭਰਾਵਾਂ ਨੂੰ ਕੋਈ ਐਲਾਨ ਵੀ ਨਹੀਂ ਆਇਆ। ਚੱਲ ਉਹਨੇ ਘਰ ਦਾ ਉਹਨਾਂ ਨੇ ਉਹ ਕਿਹਾ ਵੀ ਮੈਂ ਵੀ ਜਿਹੜਾ ਬੰਦਾ ਹੋ ਗਿਆ ਚਾਰ ਲੱਖ ਦੇਵਾਂਗੇ। ਚਾਰ ਲੱਖ ਨਾਲ ਵੀਰੇ ਕੁਛ ਨਹੀਂ ਬਣਦਾ, ਨੁਕਸਾਨ ਬਾਹਲਾ ਵੱਡਾ ਹੋ ਗਿਆ। ਜਿਹੜੇ ਘਰ ਹੀ ਖਤਮ ਹੋ ਗਏ, ਨਵੇਂ ਸਿਰੋਂ ਘਰ ਬਣਨੇ ਨੇ, ਨਵੇਂ ਸਿਰੋਂ ਬੋਰ ਹੋਣੇ ਨੇ, ਸਾਰਾ ਕੰਮ ਖੜ ਗਿਆ, ਸਾਰਾ ਹੀ ਖੜ ਗਿਆ। ਟੈਕਸੀ ਵੀਰ ਜਿਹੜੇ ਗੱਡੀਆਂ ਪਾਈਆਂ ਉਹਨਾਂ ਨਾਲ ਖੜ ਗਿਆ, ਦਿਹਾੜੀਆਂ ਮਰ ਗਈਆਂ ਲੋਕਾਂ ਦੀਆਂ ਹਨਾ, ਹੋਰ ਵੀ ਕਿੰਨੇ ਤੁਸੀਂ ਦੁਕਾਨਾਂ ਦੁਕਾਨਾਂ ਵਾਲਾ ਕੰਮ ਸਾਰਾ ਠੱਪ ਹੋ ਗਿਆ। ਉਹ ਸਾਰਾ ਕੁਝ ਨਵੇਂ ਸਿਰੇ ਹੋਣਾ ਵੀਰੇ। ਜਿਹੜਾ ਵੀ ਬੰਦਾ ਗਰਾਊਂਡ ਲੈਵਲ ਤੇ ਆ ਕੇ ਪੈਸੇ ਦੇ ਰਿਹਾ ਡਾਇਰੈਕਟ, ਮੈਂ ਕਹਿੰਦਾ ਡਾਇਰੈਕਟ ਪੈਸੇ ਦਿਓ। ਜਿਹੜੇ ਐਨ ਆਰ I ਵੀਰ ਵੀ ਆ, ਬਾਹਰੋਂ ਬੰਦਿਆਂ ਨੇ ਪੈਸੇ ਭੇਜਣੇ ਐਨ ਆਰ I ਵੀਰਾਂ ਨੇ, ਉਹ ਵੀ ਤੁਸੀਂ ਡਾਇਰੈਕਟ ਜਾ ਕੇ ਪੈਸੇ ਦਿਓ ਤਾਂ ਬਾਹਲੀ ਵਧੀਆ ਗੱਲ ਆ। ਤੁਸੀਂ ਉੱਥੋਂ ਬਾਹਰੋਂ ਫੋਨ ਕਰ ਦਿੰਦੇ ਕਿਸੇ ਮੇਰੇ ਵਰਗੇ ਪੇਜ ਚਲਾਉਣ ਵਾਲੇ ਨੂੰ, ਤੁਸੀਂ ਕਹਿ ਦਿੰਦੇ ਹੋ ਵੀ ਯਾਰ ਪੈਸੇ ਆਪਾਂ ਦਾਨ ਕਰਨੇ ਆ, ਵੀ ਤੂੰ ਦੇਖ ਲੈ ਨਾ ਕਿਵੇਂ ਕਰਨਾ। ਮਗਰੋਂ ਰੌਲਾ ਪੈ ਜਾਂਦਾ, ਬੰਦੇ ਦੇ ਐਲੀਗੇਸ਼ਨ ਲਾ ਜਾਂਦੇ ਵੀ ਤਾਂ ਖਾ ਗਿਆ। ਤੁਸੀਂ ਜੇ ਤੁਹਾਡੇ ਕੋਲ ਟਾਈਮ ਆ, ਤੁਸੀਂ ਆਓ, ਉਹਦਾ ਟਿਕਟ ਲੈ ਕੇ ਆ ਕੇ ਸਿੱਧਾ ਡਾਇਰੈਕਟ ਆਪ ਸੇਵਾ ਕਰੋ ਬੰਦਿਆਂ ਦੀ, ਉਹ ਬਾਹਲਾ ਵਧੀਆ ਗੱਲ ਆ ਵੀ ਡਾਇਰੈਕਟ ਆਓ, ਆਪਦੀ ਡਾਇਰੈਕਟ ਆ ਕੇ ਸੇਵਾ ਕਰੋ, ਆਪਦੇ ਹੱਥਾਂ ਨਾਲ ਸੇਵਾ ਕਰੋ। ਹਾਂ, ਜੇ ਤੁਸੀਂ ਤੁਹਾਡੇ ਕੋਈ ਬਾਹਲੇ ਬੰਦੇ ਵਿਸ਼ਵਾਸ ਵਾਲੇ, ਤੁਹਾਡੇ ਯਾਰ ਮਿੱਤਰ ਨੇ, ਤੁਹਾਡੇ ਰਿਸ਼ਤੇਦਾਰ ਨੇ, ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਵਿੱਚ ਉਹਨਾਂ ਨੂੰ ਲੈ ਕੇ ਨਾਲ ਤੁਸੀਂ ਡਾਇਰੈਕਟ ਪੈਸੇ ਦਿਓ। ਕਿਸੇ ਨੂੰ ਡਾਇਰੈਕਟ ਪੈਸੇ ਨਾ ਭੇਜੋ ਬਾਹਰੋਂ ਵੀ ਆਹ ਤੇਰੇ ਖਾਤੇ 'ਚ ਪਾ ਦਿੰਦੇ ਆ, ਕਰੋੜ ਪਾ ਤਾ, ਦੋ ਕਰੋੜ ਪਾ ਤਾ, ਉਹ ਕੰਮ ਨਾ ਕਰੋ। ਡਾਇਰੈਕਟ ਸੇਵਾ ਦਿਓ, ਮਗਰੋਂ ਤੁਹਾਨੂੰ ਦੁੱਖ ਲੱਗੂਗਾ ਨਾ, ਉਨੀ ਕੀ ਗੱਲ ਹੋ ਗਈ, ਕਿਉਂ ਵੀਡੀਓ ਬਾਅਦ ਚ ਆਉਣੀਆਂ ਨੇ, ਬਾਅਦ ਚੱਕਰ ਚੱਲਣਾ ਵੀ ਫਲਾਨਾ ਇੰਨੇ ਬਣਾ ਗਿਆ, ਇੰਨੇ ਬਣਾ ਗਿਆ, ਰੌਲਾ ਪੈਣਾ। ਡਾਇਰੈਕਟ ਬੰਦੇ ਤੱਕ ਪਹੁੰਚ ਕਰੋ, ਡਾਇਰੈਕਟ ਬੰਦੇ ਨੂੰ ਤੁਸੀਂ ਮਿਲੋ ਜਾ ਕੇ, ਡਾਇਰੈਕਟ ਬੰਦੇ ਨੂੰ ਮਿਲ ਕੇ ਉਹਨੂੰ ਕਹੋ ਵੀ ਤੇਰਾ ਕੀ ਨੁਕਸਾਨ ਹੋਇਆ, ਘਰ ਹੋਇਆ, ਵੀ ਅਸੀਂ ਤੇਰਾ ਕਰਕੇ ਤੇਰਾ ਪਾ ਕੇ ਦੇਵਾਂਗੇ।
ਇੱਕ ਦੋ ਪਿੰਡ ਸਾਂਭ ਲਓ, ਇੱਕ ਦੋ ਪਿੰਡ ਦੀ ਸੇਵਾ ਕਰ ਦਿਓ ਤੇ ਐਸ ਰੋਡ ਕੰਮ ਚੱਲੂ। ਬਾਕੀ ਸੁਖਬੀਰ ਬਾਦਲ ਤੇ ਮਲਕੀਤ ਔਲਖ ਟ੍ਰੈਂਡਿੰਗ ਚੱਲਦੀ ਆ, ਬੰਦਿਆਂ ਨੇ ਜਿਹੜੇ ਵਿਰੋਧ ਕਰਨਾ ਉਹ ਤਾਂ ਕਰੀ ਜਾਣਾ ਵਾ। ਉਹ ਗਰਾਊਂਡ ਲੈਵਲ ਤੇ ਅਗਲੇ ਕਹਿਣਗੇ ਜੀ ਮਸ਼ਹੂਰੀ ਕਰਦਾ, ਇਹਦੇ ਰੁਪਈਏ ਬਣਾਏ ਹੋਏ ਨੇ, ਇਹਨੇ ਫੇਰ ਬਣਾ ਲੈਣੇ ਆ। ਯਾਰ ਕੁਛ ਵੀ ਬਣਾਇਆ ਤੱਕ ਕਿਸੇ ਲੀਡਰ ਨੇ ਕੋਈ ਦੁੱਕੀ ਕੱਢਿਆ? ਜਿਗਰਾ ਚਾਹੀਦਾ। ਇੱਥੇ ਮੇਰੇ ਵਰਗੇ ਵੀਹ ਤੀਹ ਰੁਪਈਏ ਦਾ ਰੀਚਾਰਜ ਕਰਾ ਕੇ ਜਿਹੜਾ ਬਾਲੇ ਨੇ ਸੱਤ ਸੌ ਲੈਂਟਰ ਨਹੀਂ ਪਵਾ ਹੋਣਾ, ਕਿਸੇ ਦੇ ਕਮੈਂਟ ਕਰੀ ਜਾਂਦੇ ਬੰਦੇ ਆਪਣੇ, ਉਹੀ ਕਹਿ ਦੇਣਾ ਕਿ ਇਹ ਤਾਂ ਖਾਂਦਾ ਜੀ, ਇਹ ਤਾਂ ਚੋਰ ਆ, ਇਹ ਤਾਂ ਫਲਾਨਾ ਵਾ। ਉਹ ਤੁਸੀਂ ਤੁਸੀਂ ਕੁਛ ਕਰਕੇ ਦਿਖਾਓ। ਤੁਸੀਂ ਦੋ ਲੱਖ ਰੁਪਏ ਦੇ ਕੇ ਫੋਟੋ ਘਸਾ ਲਓ ਬਈ, ਤੁਹਾਡੇ 'ਚ ਦਮ ਨਹੀਂ ਹੈਗਾ, ਤੁਸੀਂ ਘਸਾ ਨਹੀਂ ਸਕਦੇ ਫੋਟੋ ਦੋ ਲੱਖ ਰੁਪਏ ਦੇ ਕੇ। ਵਿਰੋਧ ਠੀਕ ਹੈ, ਇੱਕ ਪੱਖ ਤੇ ਵਿਰੋਧ ਆ ਜਿਹੜਾ ਅੱਜ ਬੰਦਾ ਡਾਇਰੈਕਟ ਪੈਸੇ ਦੇ ਰਿਹਾ ਯਾਰ, ਜਿਹੜਾ ਬੰਦਾ ਮਰਦੇ ਟਾਈਮ ਬੰਦੇ ਦੀ ਬਾਂਹ ਫੜਦਾ ਵਾ, ਉਹ ਬੰਦਾ ਹੀ ਉਹੀ ਗਿਣਿਆ ਜਾਂਦਾ ਹੁੰਦਾ ਵਾ, ਠੀਕ ਨਹੀਂ? ਬੰਦੇ ਉਹ ਮਾਰੀ ਗਏ ਵਿਚਾਰੇ ਉਧਰਲੇ ਕਿਸਾਨ ਵੀਰ, ਮਜ਼ਦੂਰ ਵੀਰ ਜਮਾਂ ਹੀ ਖਤਮ ਹੋ ਗਏ। ਜੇ ਅੱਜ ਉਹਨਾਂ ਦੀ ਬਾਂਹ ਫੜੂਗਾ ਉਹ ਉਹਨਾਂ ਲਈ ਰੱਬ ਹੀ ਮੰਨਣਾ ਉਹਨਾਂ ਦਾ ਵੀ ਸਾਡੇ ਸਾਡੇ ਲਈ ਰੱਬ ਆ। ਤੇ ਬਾਕੀ ਆਪਣੇ ਚੈਨਲ ਨੂੰ ਫੋਲੋ ਕਰ ਲਓ ਨਵੀਆਂ ਵੀਡੀਓ ਦੇਖਣ ਲਈ। You Facebook ਤੇ ਵੀ ਆਜ਼ਾਦ ਗਰੁੱਪ ਆ, YouTube ਤੇ ਵੀ ਆਜ਼ਾਦ ਗਰੁੱਪ ਪਿੰਡ ਕਾਲਕਾ। YouTube ਤੇ ਸਬਸਕ੍ਰਾਈਬਰ ਕਰ ਲਓ, Facebook ਤੇ ਫੋਲੋ ਕਰ ਲਓ ਨਵੀਂ ਨਵੀਂ ਵੀਡੀਓ ਆਪਣੀ ਤੁਸੀਂ ਦੇਖਣ ਲਈ, ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ। ਧੰਨਵਾਦ ਸਾਰਿਆਂ ਦਾ।